ਲਓ ਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਆ ਆਪਣੇ YouTube channel ਤੇ। ਅੱਜ ਤਰੀਕ ਹੋ ਚੁੱਕੀ ਹੈ 4 ਫਰਵਰੀ 2026 ਤੇ ਆਪਾਂ ਪਹੁੰਚੇ ਹਾਂ kotkapura ਤੂੜੀ ਦੀ ਬੋਲੀ ਤੇ। ਤੂੜੀ ਦੇ ਜਿਹੜੇ ਨਗ ਆ ਲਗਭਗ ਹੈਗੇ ਆ 15, 15 ਨਗ ਆ ਤੇ ਤੁਹਾਨੂੰ 15 ਨਗਾਂ ਦਾ ਭਾਅ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਜੇ ਤੂੜੀ ਦੇ ਰੇਟਾਂ ਦੀ ਗੱਲ ਕਰੀਏ, ਕੱਲ੍ਹ ਦਾ ਜਿਹੜਾ ਤੂੜੀ ਦਾ ਸਿਰਾ ਸੀਗਾ ਉਹ ਸੀਗਾ 515 ਰੁਪਏ, 515 ਰੁਪਏ ਕੱਲ੍ਹ ਦਾ ਸਿਰਾ ਸੀਗਾ ਤੇ ਅੱਜ ਦਾ ਤੁਹਾਨੂੰ ਸਿਰਾ ਚੈੱਕ ਕਰਾਉਣੇ ਆ। ਆਜੋ, ਬੋਲੀ ਲੱਗਣ 'ਚ ਸਿਰਫ 2 ਕੁ ਮਿੰਟ ਰਹਿ ਚੁੱਕੇ ਆ, ਤੁਹਾਨੂੰ 2 ਮਿੰਟਾਂ ਬਾਅਦ ਆਪਾਂ ਰੇਟ ਚੈੱਕ ਕਰਾਉਣੇ ਆ। ਆਜੋ ਲੋ।
ਤਾਂ ਉਧਰੋਂ ਆਇਆ ਤੂੰ? ਇੱਕ ਟਰਾਲੀ ਗਈ ਸੀ ਉਧਰ, ਪੰਡਾਂ ਡਿੱਗੀਆਂ ਸੀ, ਆ ਗਿਆ ਕਿ ਨਹੀਂ?
ਲਓ ਬਈ, ਤੂੜੀ ਤੁਸੀਂ ਚੈੱਕ ਕਰ ਸਕਦੇ ਹੋ, ਅੰਦਰਲੀ ਤੂੜੀ ਆ, ਇੱਕ ਨੰਬਰ ਕੁਆਲਿਟੀ ਆ। ਤੇ ਤੁਹਾਨੂੰ ਇਹਦਾ ਰੇਟ ਵੀ ਚੈੱਕ ਕਰਾਉਣੇ ਆ।
ਕਿਹਦੀ ਟਰਾਲੀ ਬਾਈ? ਅੰਦਰ ਦੀ ਤੂੜੀ ਬੋਲੋ ਬਾਈ, ਬੋਲੋ ਬੋਲੋ। 350 ਰੁਪਈਆ ਜੀ, 55 ਰੁਪਈਏ। ਕਿੱਥੇ ਜਾਣੀ ਬਾਈ?
ਇੱਥੇ ਦਰਜੀ ਵਾਲੇ ਕੋਠੇ ਢਲਵਾਂ।
ਜਾਓਗੇ ਜੀ ਦਰਜੀਆਂ ਵਾਲੇ ਕੋਠੇ?
ਢਲਵਾਂ।
300 ਰੁਪਈਆ ਕਿਰਾਇਆ ਜਾਣਗੇ।
200 ਚੱਲਦਾ ਆਪਣੇ ਯਾਰ।
ਹੈਂ?
200 ਚੱਲਦਾ।
ਬਾਈ ਉਹ ਮੇਰੇ ਲਈ ਤਾਂ ਭਲਾ 1 ਰੁਪਈਆ ਆਂਦੇ, ਉਹ ਕਹਿੰਦੇ ਤੇਲ ਮਹਿੰਗਾ ਹੋ ਗਿਆ, ਹੁਣ ਵਧਾ ਤੇ ਉਹਨਾਂ ਨੇ ਪੈਸੇ। ਹੁਣ 5 ਕਿੱਲੇ ਦਾ 300 ਚੱਲਦਾ, ਹੁਣ ਕਹਿੰਦੇ 500 ਦੋ ਆ। ਜਿਹਦੇ ਮੁੱਕੀ ਉਹ ਲੈ ਜਾਂਦਾ ਬਾਈ, ਉਹ ਮੁੜ ਕੇ ਅਗਲਾ ਲੈ ਜਾਂਦਾ। 55 ਜੀ, 60, 65, 70, 75, 80, 85, 90, 400, 5, 10, 15, 20, 25, 425, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 450, 55, 455, 455, 60, 65, 70, 75, 80, 85, 90, 95, 495। ਬੋਲਣਾ ਬਾਈ ਕਿ ਨਹੀਂ? 495 ਰੁਪਏ ਦੀ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 495 ਰੁਪਏ। ਅੰਦਰ ਦੀ ਤੂੜੀ ਸੀਗੀ, ਅੰਦਰ ਦੀ ਤੂੜੀ ਸੀਗੀ। ਤੁਹਾਨੂੰ ਇਹਦਾ ਰੇਟ ਚੈੱਕ ਕਰ ਹੀ ਸਕਦੇ ਹੋ, 495 ਰੁਪਏ। ਲਓ ਬਈ, ਇੱਕ ਨਗ ਹੋਰ ਆ ਚੁੱਕਿਆ, ਚੈੱਕ ਕਰ ਸਕਦੇ ਹੋ। ਲਗਭਗ 16 ਨਗ ਹੋ ਚੁੱਕੇ ਅੱਜ। ਲਓ ਜੀ, ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਆ ਬਈ, ਆ ਵੀ ਕਰ ਦਈਏ ਇੱਕ।
ਚੱਲ ਪੁੱਤ, ਭਾਵੇਂ ਸਾਡੀ ਭੌਣ ਡਿੱਗ ਪਈ, ਤੂੰ ਜਾਊਂਗਾ ਤੇਰੇ ਕੋਲ ਮਗਰੇ ਹੀ, ਉੱਥੋਂ ਲੈ ਚੁਕਾ ਕੇ। ਆ ਇੱਕ ਬੰਦਾ ਸਾਡਾ ਉਹ ਯਾਰ ਟਰਾਲੀ ਚੜ੍ਹਨ ਲੱਗਾ ਵੀ ਡਰਦਾ ਤੇ ਉਤਰਨ ਲੱਗਾ ਵੀ ਮੈਂ ਡਿੱਗ ਪਊਂਗਾ।
ਆਹ ਪੰਡ ਡਿੱਗੀ ਵੀ ਯਾਰ, ਜੇ ਚੱਕ ਕੇ ਤੁਰਿਆ ਜਾਂਦਾ, ਅਗਲਾ ਲੈਣ ਵਾਲਾ ਆ ਗਿਆ ਤੇ ਖੜਨ ਦਾ ਹੱਕ ਆ।
ਲਾਇਓ ਅੰਕਲ ਤੂੜੀ। ਲੈ ਰੱਖੀ।
ਬਸ, ਬਸ, ਬਸ।
ਉਹ ਅੰਦਰ ਦੀ ਕਿ ਬਾਹਰ ਦੀ ਆ?
ਅੰਦਰ ਦੀ ਆ ਤੂੜੀ ਦਾ।
ਤੂੜੀ ਅੰਦਰ ਦੀ ਆ, ਰੰਗ ਹੈ ਜਾਂ ਮਾੜਾ ਜਿਹਾ ਵੇਖ ਕੇ ਬੋਲੀ ਦੋ, ਐਂ ਨਿਕਲੂਗੀ ਸਾਰੀ।
ਵਧੀਆ ਸੁੱਕੀ ਤੂੜੀ ਆ।
ਹੈ ਕੋਈ?
ਦੇ ਦੇ।
ਹੈਂ? 350 ਰੁਪਿਆ।
ਕੰਡੇ ਤੇ ਚਲੋ ਕਿਹੜੇ ਤੇ ਮਰਜ਼ੀ।
350, 350, 350, 350।
360 ਕਰ ਦੇ।
60, 65 ਰੁਪਏ, 365 ਰੁਪਏ, 365 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 380 ਰੁਪਏ, 400 ਰੁਪਏ ਯਾਰ, 400 ਰੁਪਿਆ, 400 ਬੋਲਣਾ ਕਿ ਨਹੀਂ? ਜੀ, 400 ਰੁਪਏ ਲਿਖੋ।
ਬਈ ਅੰਦਰ ਦੀ ਤੂੜੀ ਸੀਗੀ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 400 ਰੁਪਏ, 400 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆ ਜਾਓ। ਤੁਸੀਂ ਚੈੱਕ ਕਰ ਸਕਦੇ ਹੋ।
ਬਾਰ ਬਾਰ ਘਰ ਪਾ ਲੈਣਾ। ਹਾਂ, ਇੱਥੇ ਵੇਚ ਕੇ ਆਪਾਂ
ਅੰਦਰ ਦੀ ਤੂੜੀ ਆ, ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਈ। ਬੋਲੋ ਹੀ ਬੋਲੋ। 350 ਰੁਪਿਆ, 350, 350, 350, 350। ਬੋਲਣਾ ਬਾਈ ਕਿ ਨਾ? 55 ਜੀ, 60, 65, 70। ਬੋਲੀ ਆ ਬਾਬਾ ਜੀ, ਬੋਲਣਾ ਤਾਂ। 75, 80, 85, 400, 400, 400 ਬੋਲਣਾ ਕਿ ਨਾ? 5 ਰੁਪਏ, 10 ਰੁਪਏ, 20 ਰੁਪਏ, 25 ਰੁਪਏ, 425 ਰੁਪਏ। ਬੋਲਣਾ ਬਾਈ ਕਿ ਨਾ? 30 ਰੁਪਏ, 35 ਰੁਪਏ, 435 ਰੁਪਏ। ਬੋਲਾਂਗੇ ਨਾ? 435 ਰੁਪਏ ਬਾਈ, ਨਹੀਂ ਵੇਚਣੀ।
ਲੋ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 435 ਰੁਪਏ, 435 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ ਜੀ।
ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ।
ਹੈਂ? ਬੋਲੋ ਜੀ ਬੋਲੋ। 350 ਰੁਪਿਆ, 350, 55, 60, 70, 80, 400, 10, 20, 30, 40, 45, 445 ਬੋਲਾਂਗੇ ਨਾ? 450, 450 ਬੋਲਦਾ ਕੋਈ? 450 ਬਈ ਕਿੱਥੇ?
ਲਓ ਬਈ, ਅੰਦਰ ਦੀ ਤੂੜੀ ਸੀਗੀ ਤੇ ਇਹਦਾ ਜਿਹੜਾ ਰੇਟ ਲੱਗਿਆ 450 ਰੁਪਏ, 450 ਰੁਪਏ ਅੰਦਰਲੀ ਤੂੜੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਲਓ ਬਈ, ਤੁਸੀਂ ਤੂੜੀ ਚੈੱਕ ਕਰ ਸਕਦੇ ਹੋ, ਅੰਦਰ ਦੀ ਤੂੜੀ ਆ ਪਰ ਥੋੜੀ ਜਿਹੀ ਮੈਲੀ ਆ। ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਬਾਹਰ ਦੀ ਤੂੜੀ ਆਈ, ਐਂ ਨਿਕਲੂ ਬਾਈ, ਐਂ ਨਿਕਲੂਗੀ, ਬਾਹਰ ਦੀ ਤੂੜੀ ਆ। ਬੋਲੋ ਜੀ। 350, 55, 65, 75, 85, 400, 10, 20, 25, 30, 35, 40, 45, 450, 55, 455 ਬੋਲਾਂਗੇ ਨਾ? ਹਾਂ ਭਾਈ, 455 ਰੁਪਏ।
455 ਰੁਪਏ ਇਹ ਟਰਾਲੀ ਦਾ ਰੇਟ ਲੱਗਿਆ। ਅੰਦਰ ਦੀ ਤੂੜੀ ਸੀਗੀ, 455 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਬਾਕੀ ਤੁਸੀਂ ਰੌਣਕ ਮੇਲਾ ਚੈੱਕ ਕਰ ਹੀ ਸਕਦੇ ਹੋ।
ਹਾਂ, ਐਂ ਨਿਕਲੂ ਵੀਰੇ। ਆ ਜਾ ਫਿਰ।
ਆ ਗਿਆ।
ਐ ਨਾ ਕਰ ਫਿਰ, ਜਿੱਥੇ ਜਾਣੀ ਉੱਥੇ ਜਾ।
ਜਾਊਂਗਾ।
200 ਰੁਪਿਆ, 200।
210।
25।
30।
250।
40।
250 ਆ।
250 ਆ।
ਹਾਂ, 55 ਐਂ ਕਹਿ।
ਠੀਕ ਹੈ, 4 255।
255। ਹਾਂ ਬਾਈ, 255, 70।
ਠੀਕ ਹੈ।
ਉਧਰ ਆ।
ਮੈਂ ਦੂਜਾ ਵੜਿਆ।
70।
40।
75, 80, 280 ਰੁਪਏ ਬੋਲਾਂਗੇ ਨਾ? 85, 90।
ਪੂਰੇ ਕਰਦੇ 300।
300 ਦੋ ਬੋਲੀਆਂ, 305, 10, 15, 20, 25।
ਸਾਢੇ ਕਰ ਦੇ।
350 ਰੁਪਿਆ, 60 ਰੁਪਏ, 360 ਬੋਲਣਾ ਕਿ ਨਾ? 360 ਰੁਪਏ ਬਈ ਆ ਜਾ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ, ਹਰ ਦੀ ਤੂੜੀ ਸੀਗੀ 360 ਰੁਪਏ, 360 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਲਓ ਬਈ, ਤੂੜੀ ਤੁਸੀਂ ਚੈੱਕ ਕਰ ਸਕਦੇ ਹੋ, ਨੰਬਰ 1 ਕੁਆਲਿਟੀ ਤੂੜੀ ਆ ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਕਿਹਦੀ ਹੈ ਬਾਈ?
ਆਪਣੀ ਆ ਬਈ। ਆਪਣੀ।
ਅੰਦਰ ਦੀ?
ਹਾਂਜੀ।
ਅੰਦਰ ਦੀ ਤੂੜੀ ਬੋਲੋ ਜੀ। 400 ਯਾਰ। 5, 10, 15, 20, 25, 30, 40, 450, 55, 455, 60, 65, 70, 75, 475 ਬੋਲਾਂਗੇ ਨਾ? 475 ਰੁਪਏ ਬਾਈ, ਕਿੱਥੇ ਜਾਣਾ?
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਤੂੜੀ ਦਾ, ਅੰਦਰ ਦੀ ਤੂੜੀ ਸੀ, 475 ਰੁਪਏ, 475 ਰੁਪਏ ਇਹ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਆ ਜਾ ਰੇ। 400 ਰੁਪਇਆ, 400।
460।
ਕਿੱਥੇ ਜਾਣੀ ਹੈ?
ਮਾਈ ਗੋੜੀ।
ਜਾਏਗਾ ਬਾਈ? ਕਿਰਾਇਆ 300 ਰੁਪਇਆ ਜਾਊਗਾ ਬਾਈ। 60 ਰੁਪਏ ਜੀ, 65 ਰੁਪਏ, 65 ਰੁਪਏ। ਉਧਰ ਆ 65, ਮੁੜ ਕੇ ਨਾ ਕਹਿ ਦੀਂ। ਨਹੀਂ, ਸਹੀ ਗੱਲ ਹੈ। 465 ਰੁਪਏ ਬੋਲਾਂਗੇ ਨਾ? 465 ਰੁਪਏ ਬਾਈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 465 ਰੁਪਏ, 465 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਅੰਦਰ ਦੀ, ਬਾਹਰ ਦੀ?
ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਬਾਈ। ਹਾਂ ਬਾਊ, ਚੱਲੂਗੀ?
ਕਿਵੇਂ?
ਚੱਲੂ ਆ 300 ਰੁਪਿਆ।
ਉਹ ਯਾਰ, ਆਪਾਂ ਨੂੰ ਭੁਲੇਖਾ ਹੀ ਪੈ ਗਿਆ।
ਮੈਂ ਭੁਲੇਖਾ ਹੀ ਪੈ ਗਿਆ।
ਉਹ ਯਾਰ ਨਹੀਂ, ਉਹ ਹੋਰ ਤੇ ਹੋਈ ਜਾਂਦੀ ਟਰਾਲੀ।
ਹਾਂ ਹਾਂ, ਲੈ ਕਿਉਂ ਐ ਕਰਦਾ ਰੋਜ਼ ਹੀ ਇਹ?
ਆਹੋ, ਮੈਂ ਤੈਨੂੰ ਆਖੀ ਤਾਂ ਗਿਆ ਨਹੀਂ ਯਾਰ, ਆਪਣੇ ਨਹੀਂ ਹੋਣੀ। ਹਾਂ, ਨਹੀਂ ਕੋਈ ਨਹੀਂ, ਚੱਲ।
ਰੋਜ਼ ਹੀ ਐ ਕਰਦਾ। ਉਹ ਤੂੰ ਬੋਲਿਆ ਕਰ ਯਾਰ, ਉਹਨੂੰ ਨਹੀਂ ਪਤਾ ਲੱਗਦਾ ਬਾਈ ਨੂੰ ਯਾਰ।
ਨਹੀਂ ਨਹੀਂ, ਆਹੋ ਗਲਤ ਆ ਹੈ, ਇਹਨੇ ਭੁਲੇਖਾ ਪਵਾਤਾ ਨਾ ਉਦੋਂ ਬੋਲ।
ਸਹੀ ਗੱਲ ਆ। 300 ਰੁਪਿਆ ਹੁਣ ਇਹ ਤੇਜ਼ ਆ।
ਨਹੀਂ ਨਹੀਂ, ਠੀਕ ਹੈ।
300 ਰੁਪਿਆ, 300, 300, 5, 10, 15, 20, 25, 350 ਦਾ, 350 ਬੋਲਾਂਗੇ ਨਾ, 350 ਜੀ। ਲਿਖੀ ਬਾਈ ਓਏ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲਿਖਿਆ 350 ਰੁਪਏ, 350 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਅੱਗੇ ਦੀ ਤੂੜੀ ਚੈੱਕ ਕਰ ਹੀ ਸਕਦੇ ਹੋ।
ਕਿੱਥੇ ਜਾਣਾ? ਉਹ ਭਾਊ ਆ ਦੱਸੀ ਬਾਈ ਐਡਰੈਸ।
ਮੋਟਰਸਾਈਕਲ ਅੱਗੇ ਬਸ ਆ ਨੇੜੇ ਹੀ ਆ ਪ੍ਰੇਮ।
ਕਿਹਦੀ ਆ ਬਾਈ?
ਆਪਣੀ।
ਬਾਹਰ ਦੀ, ਅੰਦਰ ਦੀ?
ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਬਾਈ। ਚਲੂ 350 ਰੁਪਿਆ ਯਾਰ, 350, 350, 350 ਬੋਲਾਂ ਬਾਈ ਜੀ ਨੇ। 55 ਜੀ, 60, 65, 70, 370 ਬੋਲਾਂਗੇ ਨਾ, 370 ਰੁਪਏ ਬਾਈ ਜੀ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 370 ਰੁਪਏ। ਤੇ ਤੂੜੀ ਦਾ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ ਫੇਸਬੁੱਕ ਪੇਜ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ।